पर ये मन मायूस।
ਆਹ ਛੋਟਾ ਜਿਹਾ ਵੀਡੀਓ ਕਲਿੱਪ ਦੇਖ ਕੇ ਤੁਹਾਡੀਆਂ ਅੱਖਾਂ 'ਚੋਂ ਪਾਣੀ ਆ ਹੀ ਜਾਵੇਗਾ। ਯਾਰੋ, ਕਹਿੰਦੇ ਨੇ ਗਰੀਬੀ ਨਾਲੋਂ ਕੋਈ ਵੀ ਦੁੱਖ ਭੈੜਾ ਨਹੀਂ। ਜਿਸ ਘਰ 'ਚ ਗਰੀਬੀ ਹੋਵੇ, ਉਸ ਨੂੰ ਹਾਲਾਤ ਪੁੱਛ ਕੇ ਦੇਖੋ ਵੀ ਕਿਵੇਂ ਉਹ ਜ਼ਿੰਦਗੀ ਕੱਟਦਾ ਪਿਆ ਏ। ਆਹ ਛੋਟਾ ਜਿਹਾ ਵੀਡੀਓ ਕਲਿੱਪ ਜਿਹੜਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ, ਇਹ ਪਾਕਿਸਤਾਨ ਤੋਂ ਆ ਰਿਹਾ ਏ। ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ, ਇੱਕ ਛੋਟੀ ਜਿਹੀ ਬੱਚੀ ਤੇ ਉਸ ਦੀ ਮਾਂ ਏ। ਬੱਚੀ ਭੁੱਖੀ ਏ ਤੇ ਮਾਂ ਨੂੰ ਕੁਝ ਖਾਣ ਨੂੰ ਕਹਿੰਦੀ ਏ, ਪਰ ਮਾਂ ਤੋਂ ਪੈਸੇ ਨਹੀਂ ਹੁੰਦੇ ਤਾਂ ਮਾਂ ਉਸ ਨੂੰ ਡਸਟਬਿਨ ਦੇ ਕੋਲੇ ਲੈ ਜਾਂਦੀ ਏ। ਤਾਂ ਫਿਰ ਬੱਚੀ ਨੂੰ ਡਸਟਬਿਨ 'ਚ ਵਾੜਦੀ ਏ, ਤਾਂ ਬੱਚੀ ਡਸਟਬਿਨ ਵਿੱਚੋਂ ਕੁਝ ਫਰੂਟ ਕੱਢਦੀ ਏ। ਫਰੂਟ ਕੱਢ ਕੇ ਇਹ ਦੋਨੋਂ ਹੀ ਬਹੁਤ ਹੀ ਖੁਸ਼ ਹੁੰਦੇ ਨੇ ਤੇ ਫਿਰ ਮਾਂ ਆਪਣੀ ਬੱਚੀ ਨੂੰ ਫਰੂਟ ਦਿੰਦੀ ਏ। ਬੱਚੀ ਵੀ ਬਹੁਤ ਖੁਸ਼ ਹੁੰਦੀ ਏ, ਫਿਰ ਫਰੂਟ ਨੂੰ ਖਾਂਦੀ ਏ। ਸੋ ਯਾਰੋ, ਇਸ ਵੀਡੀਓ ਨੂੰ ਦੇਖ ਕੇ ਸੱਚੀ ਹੀ ਮਨ ਬਹੁਤ ਹੀ ਜ਼ਿਆਦਾ ਦੁਖਦਾ ਏ ਕਿ ਯਾਰੋ, ਦੁਨੀਆ ਤੇ ਕਿਹੋ ਜਿਹੇ ਹਾਲਾਤ ਵੀ ਨੇ। ਇੱਥੇ ਅਸੀਂ ਨਿੱਕੀਆਂ ਨਿੱਕੀਆਂ ਟੈਨਸ਼ਨਾਂ ਲੈ ਕੇ ਆਪਣੀ ਜ਼ਿੰਦਗੀ ਖਰਾਬ ਕਰ ਰਹੇ ਹਾਂ, ਪਰ ਦੁਨੀਆ ਤੇ ਬਹੁਤ ਮਾੜੇ ਹਾਲਾਤਾਂ 'ਚ ਵੀ ਲੋਕ ਰਹਿੰਦੇ ਨੇ। ਪਰ ਸਾਡੇ ਸਿਰਾਂ ਤੋਂ ਬਣੀਆਂ ਇਹ ਸਰਕਾਰਾਂ ਜੋ ਆਪ ਰਾਜਿਆਂ ਵਾਂਗ ਰਹਿ ਰਹੀਆਂ ਨੇ, ਪਰ ਲੋਕ ਉਹਨਾਂ ਦੇ ਇਹਨਾਂ ਹਾਲਾਤਾਂ 'ਚ ਰਹਿ ਰਹੇ ਨੇ। ਸੋ ਤੁਸੀਂ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਜਾਇਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।